ਫੋਨ ਕਰਿਆ ਸੀਗਾ, ਕਹਿੰਦੇ ਆਉਂਦੇ ਆ, ਕਰਦੇ ਆ ਠੀਕ, ਤੇ ਦੇਖ ਕੇ ਆਉਂਦੇ ਨੇ, ਦੇਖ ਕੇ ਮੁੜ ਜਾਂਦੇ ਨੇ।
ਨਹੀਂ, ਇਹਦਾ ਹੱਲ ਹੋਣਾ ਚਾਹੀਦਾ। ਦੇਖੋ, ਇਹ ਤਾਂ ਕੋਈ ਵੀ ਜਾਣੀ ਕਿੰਨੀ ਵੋਲਟੇਜ ਦੀ ਹੈ?
ਇਹ 11,000 ਵੋਲਟ।
DM news ਦੀ ਖਬਰ ਦਾ ਵੱਡਾ ਅਸਰ। ਪਿਛਲੇ ਲੰਬੇ ਸਮੇਂ ਤੋਂ ਜ਼ਮੀਨ ਤੇ ਰੁਲ ਰਹੀ 11,000 ਵੋਲਟੇਜ ਦੀ ਤਾਰ ਦਾ 2 ਦਿਨ ਦੇ ਵਿੱਚ ਹੋਇਆ ਨਿਪਟਾਰਾ। ਦੋਰਾਹਾ ਬੇਅੰਤ ਸਿੰਘ ਚੌਂਕ ਨਜ਼ਦੀਕ ਟੈਕਸੀ ਸਟੈਂਡ ਵਿਖੇ ਇੱਕ 11,000 ਵੋਲਟੇਜ ਦੀ ਤਾਰ ਜੋ ਕਿ ਲੰਬੇ ਸਮੇਂ ਤੋਂ ਜ਼ਮੀਨ ਤੇ ਪਈ ਸੀ, ਇਸ ਬਾਬਤ ਟੈਕਸੀ ਡਰਾਈਵਰਾਂ ਵੱਲੋਂ ਕਈ ਵਾਰ ਬਿਜਲੀ ਮੁਲਾਜ਼ਮਾਂ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਗਈ, ਜਿਸ ਉਪਰੰਤ ਉਹਨਾਂ ਵੱਲੋਂ ਕੋਈ ਵੀ ਠੋਸ ਕਦਮ ਨਹੀਂ ਚੁੱਕੇ ਗਏ। ਇਸ ਬਾਬਤ ਜਦੋਂ ਟੈਕਸੀ ਡਰਾਈਵਰਾਂ ਨੇ DM news ਨਾਲ ਸੰਪਰਕ ਕੀਤਾ ਤਾਂ DM news ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਖਬਰ ਨੂੰ ਪਹਿਲ ਦੇ ਆਧਾਰ ਤੇ ਚਲਾਇਆ। ਨਤੀਜਾ ਇਹ ਰਿਹਾ ਕਿ 2 ਦਿਨ ਦੇ ਵਿੱਚ ਹੀ ਉਸ ਤਾਰ ਨੂੰ ਚੁੱਕ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਦੋਰਾਹਾ ਟੈਕਸੀ ਸਟੈਂਡ ਤੇ। 2 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਵੀ ਬਿਜਲੀ ਦੀ ਤਾਰ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਥੱਲੇ ਸੀ, ਉਹ ਜਿਹਦੇ ਕਰਕੇ ਪ੍ਰੋਬਲਮ ਬਹੁਤ ਆਉਂਦੀ ਸੀ, ਕਿਸੇ ਨੂੰ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਵੀ ਬਿਜਲੀ ਮਹਿਕਮੇ ਵਾਲੇ ਠੀਕ ਨਹੀਂ ਕਰਦੇ ਸੀ। ਅੱਜ ਉਹ ਠੀਕ ਕਰ ਗਏ ਨੇ। ਕੀ ਕਹੋਗੇ ਇਹਦੇ ਬਾਰੇ ਜੀ?
ਅਸੀਂ 2-3 ਦਿਨ ਪਹਿਲਾਂ ਡੀਐਮ ਤੁਹਾਡੀ ਨਿਊਜ਼ ਨੂੰ ਸੁਨੇਹਾ ਲਾਇਆ ਸੀਗਾ ਵੀ ਇਦਾਂ ਦਾ ਕਰਕੇ 4-5 ਮਹੀਨੇ ਤੋਂ ਇੱਕ ਕੇਬਲ ਬਿਜਲੀ ਬੋਰਡ ਦੀ ਗਿਰੀ ਹੋਈ ਆ, ਪਰ ਉਹਨਾਂ ਨੇ ਅਸੀਂ ਕੰਪਲੇਂਟਾਂ ਵੀ ਦਿੱਤੀਆਂ, ਕੋਈ ਮਤਲਬ ਕੁਝ ਨਹੀਂ ਕਰਿਆ। ਜਦੋਂ ਇਹਨਾਂ ਨੇ ਖਬਰ ਲਾਈ, ਇਹਨਾਂ ਦੀ ਖਬਰ ਲਾਉਣ ਦਾ ਅਸਰ ਇਹ ਹੋਇਆ ਵੀ ਅੱਜ ਸਵੇਰੇ ਹੀ ਆ ਕੇ ਉਹ ਕੇਬਲ ਚੱਕ ਕੇ ਸਿੱਧੀ ਉੱਪਰ ਪਾ ਕੇ ਗਏ ਨੇ। ਹਾਂ, ਅਸੀਂ ਸਾਰੇ ਟੈਕਸੀ ਸਟੈਂਡ ਦੇ ਜਿੰਨੇ ਵੀ ਬੰਦੇ ਆ, ਸਾਰੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ DM news ਦਾ। ਇਹਨਾਂ ਕਰਕੇ ਸਾਡਾ ਕੰਮ ਠੀਕ ਹੋ ਗਿਆ, ਨਹੀਂ ਕੋਈ ਨੁਕਸਾਨ ਹੋਣਾ ਸੀਗਾ। ਪਹਿਲ ਦੇ ਆਧਾਰ ਤੇ ਇਹਨਾਂ ਕਰਕੇ ਸਾਡਾ ਕੰਮ ਹੋਇਆ।